ਆਪਾਂ dinanagar ਵਿੱਚ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਜਿਹੜੀ ਚਲਾ ਰਹੇ ਆ ਪਿਛਲੇ 3-4 ਸਾਲ ਤੋਂ। ਇਹਦੇ ਵਿੱਚ ਉਹ ਲੋਕ ਨੇ ਜਿਹੜੇ ਸੜਕਾਂ ਤੇ ਲਵਾਰਸ ਹਾਲਾਤਾਂ ਦੇ ਵਿੱਚ ਤੁਰੇ ਰਹਿੰਦੇ ਸੀ, ਜਿਨ੍ਹਾਂ ਦੇ ਕੀੜੇ ਪਏ ਹੁੰਦੇ ਸੀ, ਜਿਨ੍ਹਾਂ ਨੂੰ ਕੋਈ ਨਹੀਂ ਸਾਂਭਦਾ, ਜਿਨ੍ਹਾਂ ਦੇ ਲਾਗੇ ਜਾਣ ਤੱਕ ਲੋਕ ਡਰਦੇ ਸੀ। ਇੱਥੇ ਉਹ ਲੋਕਾਂ ਨੂੰ ਲਿਆ ਕੇ ਰੱਖਿਆ ਗਿਆ ਜੀ ਤੇ dinanagar ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਤੇ ਸਾਰੀ ਟੀਮ ਇਹਨਾਂ ਦੀ ਦੇਖਭਾਲ ਕਰ ਰਹੀ ਜੀ, ਸੇਵਾ ਕਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਚਿੱਤਰ ਸਿੰਘ ਹੈ ਜੀ। ਆਪਾਂ dinanagar ਵਿੱਚ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਜਿਹੜੀ ਚਲਾ ਰਹੇ ਆ ਪਿਛਲੇ 3-4 ਸਾਲ ਤੋਂ। ਇਹਦੇ ਵਿੱਚ ਉਹ ਲੋਕ ਨੇ ਜਿਹੜੇ ਸੜਕਾਂ ਤੇ ਲਵਾਰਸ ਹਾਲਾਤਾਂ ਦੇ ਵਿੱਚ ਤੁਰੇ ਰਹਿੰਦੇ ਸੀ, ਜਿਨ੍ਹਾਂ ਦੇ ਕੀੜੇ ਪਏ ਹੁੰਦੇ ਸੀ, ਜਿਨ੍ਹਾਂ ਨੂੰ ਕੋਈ ਨਹੀਂ ਸਾਂਭਦਾ, ਜਿਨ੍ਹਾਂ ਦੇ ਲਾਗੇ ਜਾਣ ਤੱਕ ਲੋਕ ਡਰਦੇ ਸੀ। ਇੱਥੇ ਉਹ ਲੋਕਾਂ ਨੂੰ ਲਿਆ ਕੇ ਰੱਖਿਆ ਗਿਆ ਜੀ ਤੇ dinanagar ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਤੇ ਸਾਰੀ ਟੀਮ ਇਹਨਾਂ ਦੀ ਦੇਖਭਾਲ ਕਰ ਰਹੀ ਹੈ ਜੀ, ਸੇਵਾ ਕਰ ਰਹੀ ਹੈ। ਤੁਹਾਨੂੰ ਵੀ ਜੇ ਕੋਈ ਇੱਦਾਂ ਦਾ ਮਿਲੇ ਲਵਾਰਸ ਹਾਲਾਤਾਂ ਦੇ ਵਿੱਚ ਘੁੰਮਦਾ, ਉਹਨੂੰ ਸਾਡੇ ਸੇਵਾ ਘਰ ਵਿੱਚ ਜ਼ਰੂਰ ਛੱਡ ਕੇ ਜਾਓ, ਨਹੀਂ ਤਾਂ ਸਾਨੂੰ ਕਾਲ ਕਰੋ ਜੀ, ਆਪਾਂ ਜ਼ਰੂਰ ਰੈਸਕਿਊ ਕਰਕੇ ਉਹਨੂੰ ਲੈ ਕੇ ਜਾਵਾਂਗੇ।
ਹੁਣ ਤੱਕ ਕਿੰਨੇ ਲੋਕਾਂ ਦੀ ਸੇਵਾ ਕਰ ਚੁੱਕੇ ਤੇ ਹੁਣ ਕਿੰਨੇ ਨਹੀਂ ਕਰ ਰਹੇ?
ਹੁਣ ਤੱਕ ਸਰ ਆਪਾਂ 52 ਦੇ ਕਰੀਬ ਸੇਵਾ ਘਰ ਵਿੱਚ ਜਿਹੜੀਆਂ ਰੂਹਾਂ ਰਹਿ ਰਹੀਆਂ ਨੇ ਤੇ 66 ਦੇ ਕਰੀਬ ਆਪਾਂ ਘਰ ਪਹੁੰਚਾ ਚੁੱਕੇ ਹਾਂ, ਜਿਹਨਾਂ ਨੂੰ ਠੀਕ ਕਰਕੇ ਉਹਨਾਂ ਦੇ ਘਰਾਂ ਤੱਕ ਪਹੁੰਚਾ ਦਿੱਤਾ ਗਿਆ ਤੇ 20-22 ਦੇ ਕਰੀਬ ਸੰਸਕਾਰ ਕਰ ਚੁੱਕੇ ਹਾਂ ਜੀ।
ਕਿੱਦਾਂ ਦੀ ਸੇਵਾ ਕਰਦੇ ਹੋ, ਕੀ ਕਰਦੇ ਹੋ?
ਸੇਵਾ ਦੇ ਵਿੱਚ ਇਹਨਾਂ ਨੂੰ ਸਿਰਫ ਕੱਪੜੇ ਪਾਣੇ, ਨਹਾਉਣਾ ਧੁਆਣਾ, ਟੋਇਲਟ ਸਾਫ਼ ਕਰਨੀ, ਇਹਨਾਂ ਨੂੰ ਰੋਟੀ ਤੱਕ ਖਵਾਉਣੀ, ਇਹਨਾਂ ਦਾ ਟ੍ਰੀਟਮੈਂਟ ਕਰਵਾਉਣਾ, ਇਹ ਸਾਰੀ ਸੇਵਾ ਸੰਗਤ ਦੇ ਰੂਪ ਵਿੱਚ ਚੱਲ ਰਹੀ ਹੈ ਜੀ।
ਕਿਵੇਂ ਖਰਚਾ ਚੱਲਦਾ ਇਹਦਾ ਭਾਈ, ਕਿੰਨਾ ਖਰਚਾ ਹੁੰਦਾ?
ਇਹ ਧੰਨ ਗੁਰੂ ਰਾਮਦਾਸ ਆਪ ਹੀ ਚਲਾ ਰਹੇ ਨੇ ਜੀ, ਆਪ ਹੀ ਸੰਗਤ ਦੇ ਰੂਪ ਵਿੱਚ ਆ ਕੇ ਸਾਰਾ। ਇੱਥੇ ਆਪਾਂ ਛੋਟੀ ਜਿਹੀ ਕੁਟੀਆ ਪਾਈ ਸੀ ਤੇ ਕੁਟੀਆ ਤੋਂ ਅੱਜ ਤਿੰਨ ਮੰਜ਼ਲੀ ਬਿਲਡਿੰਗ ਬਣ ਗਈ ਦੀ ਹੈ। ਜਿਹੜੀਆਂ ਰੱਬੀ ਰੂਹਾਂ ਜਿਹੜੇ ਬਾਹਰ ਦੇਸ਼ ਵਿਦੇਸ਼ਾਂ ਦੇ ਬੈਠੇ ਜਿਹੜੇ ਲੋਕਲ ਵੀਰ ਜਿਹੜੇ ਸਾਡਾ ਸਾਥ ਦਿੰਦੇ ਨੇ, ਉਹੀ ਇਹ ਮਤਲਬ ਕਿ ਇਹਨਾਂ ਦਾ ਲੰਗਰ ਪਾਣੀ ਦਾ ਪ੍ਰਬੰਧ ਕਰਦੇ ਨੇ ਜੀ।
ਜਿਹੜੇ ਇਦਾਂ ਲੋਕ ਆ, ਤੁਹਾਨੂੰ ਕਿੱਦਾਂ ਪਤਾ ਲੱਗਦਾ?
ਇਦਾਂ ਦੇ ਜਦੋਂ ਕੋਈ ਨਾ ਕੋਈ ਸਾਨੂੰ ਕਾਲ ਕਰ ਦਿੰਦਾ, ਉਹ ਰੱਬ ਦਾ ਪਿਆਰਾ ਜਿਹੜਾ ਇਸ ਦੁੱਖ ਨੂੰ ਸਮਝਦਾ, ਉਹ ਸਾਨੂੰ ਕਾਲ ਕਰ ਦਿੰਦਾ ਸਾਡਾ ਕੰਟੈਕਟ ਨੰਬਰ ਲੈ ਕੇ, ਫਿਰ ਆਪਾਂ ਉਹਨਾਂ ਨੂੰ ਰੈਸਕਿਊ ਕਰਕੇ ਸੇਵਾ ਘਰ ਵਿੱਚ ਲੈ ਕੇ ਆਈਦੇ ਜੀ।
ਇਦਾਂ ਦੇ ਲੋਕਾਂ ਦੀ ਸੇਵਾ ਕਰਕੇ ਮਨ ਨੂੰ ਕਿੱਦਾਂ ਲੱਗਦਾ?
ਬੜੀ ਸੰਤੁਸ਼ਟੀ ਮਿਲਦੀ ਹੈ ਜੀ। ਮੈਂ ਵੀ ਚਾਹੁੰਦਾ ਤੁਹਾਡੇ ਅੱਗੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇ ਤੁਸੀਂ ਸੇਵਾ ਨਹੀਂ ਕਰ ਸਕਦੇ, ਤੁਸੀਂ ਇਹਨਾਂ ਨੂੰ ਬਸ ਇੱਦਾਂ ਦੀ ਥਾਂ ਤੇ ਪਹੁੰਚਾ ਦਿਓ ਜਿੱਥੇ ਉਹਨਾਂ ਦਾ ਦੇਖਭਾਲ ਕੇਅਰ ਚੰਗੀ ਹੋ ਸਕੇ ਜੀ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸਾਬੀ ਆ ਜੀ। ਮੈਂ ਸਰਬੱਤ ਦਾ ਭਲਾ ਸੁਸਾਇਟੀ dinanagar ਦਾ ਸੇਵਾਦਾਰ ਹਾਂ ਜੀ, ਬਚਿੱਤਰ ਭਾਈ ਦੇ ਆਸ਼ਰਮ ਤੇ ਜੀ। ਇੱਥੇ ਜੀ ਰੱਬੀ ਰੂਹਾਂ ਰਹਿ ਰਹੀਆਂ ਜੀ, ਆਪਾਂ ਉਹਨਾਂ ਦੀ ਦੇਖਭਾਲ ਕਰੀਦਾ ਜੀ, ਲੰਗਰ ਵਗੈਰਾ, ਨਵਾਉਣਾ ਧਵਾਉਣਾ, ਕੱਪੜਾ ਲੀੜਾ ਪਵਾਈਦਾ ਜੀ, ਲੈਟਰਿਨ ਵਗੈਰਾ ਉਹਨਾਂ ਨੂੰ ਕਰਵਾਈ ਦੀ ਆ ਜੀ। ਮਤਲਬ ਵੀ ਜੇ ਇੱਦਾਂ ਦੀਆਂ ਰੂਹਾਂ ਵੀ ਆਪਣਾ ਆਪ ਕੁਛ ਨਹੀਂ ਕਰ ਸਕਦੀਆਂ ਜੀ, ਇਹਨਾਂ ਨੂੰ ਸੰਭਾਲੀਦਾ ਜੀ। ਜਿਹੜਾ ਜੀ ਹੁਣ ਤੱਕ ਜੀ ਕਾਫੀ ਲੋਕ ਘਰ ਪਹੁੰਚਾਤੇ ਆ ਜੀ, ਕੋਈ 20 ਤੋਂ 22 ਦੇ ਕਰੀਬ ਆਪਾਂ ਤੇ ਸੰਸਕਾਰ ਵੀ ਕਰ ਚੁੱਕੇ ਆ ਜੀ ਇੱਥੇ। ਜਿਨ੍ਹਾਂ ਦਾ ਪਰਿਵਾਰ ਨਹੀਂ ਮਿਲਿਆ ਤੇ ਜਿੰਨੇ ਸਾਹ ਸੀ ਉਹ ਭੋਗ ਗਏ, ਉਹਨਾਂ ਦਾ ਆਪਾਂ ਸੰਸਕਾਰ ਕਰਤਾ ਜੀ।
ਭਾਈ, ਨਾਮ ਮੇਰਾ ਗੁਲਸ਼ਨ ਆ, ਘਰ ਮੇਰਾ ਪਠਾਨਕੋਟ, ਪਿਛਲਾ ਮੁਹੱਲਾ ਡਲਹੌਜ਼ੀ ਰੋਡ। ਤੇ ਆਪਣੇ ਪਹਿਲੇ ਮੈਂ ਗਲੀਆਂ 'ਚ ਘੁੰਮਦਾ ਸੀ ਪਾਗਲ ਲੇਖਾਂ, ਤੇ ਭਾਜੀ ਹੋਣਾਂ ਨੇ ਲਿਆਂਦਾ, ਸਰਦਾਰ ਭਾਜੀ ਨੇ, ਵਿੱਕੇ ਭਾਜੀ ਨੇ, ਤੇ ਗੱਡੀ 'ਚ ਬਿਠਾ ਕੇ ਲਿਆਂਦਾ। ਤੇ ਇੱਥੇ ਆ ਕੇ ਮੈਂ ਰੋਟੀ ਪਾਣੀ ਖਾਣ ਨਾਲ ਮੈਂ ਤਾਂ ਸਿਹਤ ਬਣੀ ਆ, ਠੀਕ ਹੋਇਆ, ਅੱਗੇ ਨਾਲੋਂ ਕਾਫੀ ਫਰਕ ਪਿਆ ਮੈਨੂੰ। ਤੇ 5-6 ਮਹੀਨੇ ਹੋ ਗਏ ਮੈਨੂੰ ਇੱਥੇ, ਤੇ ਬਸ ਵਧੀਆ ਮੈਂ ਇੱਥੇ।